ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਅੱਜ ਤੋਂ ਇਤਿਹਾਸਕ ਗੁਰਦੁਆਰਾ ਕੰਧ ਸਾਹਿਬ ਵਿਖੇ ਵੱਖ-ਵੱਖ ਮਠਿਆਈਆਂ ਬੰਨੀਆਂ ਹੋਈਆਂ ਦਿਖਾਈ ਦਿੱਤੀਆਂ। ਉੱਥੇ ਹੀ ਸੰਗਤ ਵੱਡੀ ਗਿਣਤੀ ਪਹੁੰਚ ਕੇ ਕਰ ਰਹੀ ਹੈ ਉੱਥੇ ਸੇਵਾ ਅਤੇ ਆਉਣ ਵਾਲੀ ਸੰਗਤ ਦੇ ਲਈ ਬਣਾ ਰਹੀ ਹੈ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ।
ਜਿੱਦਾਂ ਆਪਾਂ ਘਰਾਂ 'ਚ ਵਿਆਹ ਹੁੰਦਾ ਨਾ, ਘਰਾਂ ਤੋਂ ਵੱਧ ਵਿਆਹ ਹੈ ਇਹ ਜਗਤ ਵਿਆਹ, ਮਤਲਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ, ਜਿੱਥੇ ਚਰਨ ਛੂਹ ਪ੍ਰਾਪਤ ਆ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕਿਸੇ ਨੇ ਮੰਗਿਆ ਇੱਥੇ ਮਿਲਿਆ। ਇਹ ਸਥਾਨ ਇਹੋ ਜਿਹਾ, ਕਿਸੇ ਨੇ ਧੀ ਮੰਗੀ, ਕਿਸੇ ਨੇ ਪੁੱਤ ਮੰਗਿਆ, ਕਿਸੇ ਨੇ ਆਪਣੇ ਕਾਰੋਬਾਰ ਮੰਗਿਆ, ਸਭ ਕੁਝ ਮਿਲਿਆ। ਪਰ ਅੱਜ ਤੁਸੀਂ ਵੇਖਦੇ ਹੀ ਹੋ ਬਾਬੇ ਵਿਆਹ ਵਾਲੀ ਗੱਲ ਜਿਹੜੀ ਹੋਣ ਡਈ ਇੱਥੇ ਆਹ ਗੁਣੇ ਦੇ ਕੋਈ ਕਿੰਨਾ ਕੋਈ ਵੰਡੇ, ਸਵੇਰੇ ਲੱਡੂ ਵੰਡੇ ਗਏ ਆ। ਮੈਂ ਕਹਿੰਦਾ ਇਹ ਬੀਬੀਆਂ ਦਾ ਦੇਣਾ ਨਹੀਂ ਦੇ ਸਕਦੇ। ਇਹ ਵਿਆਹ ਦੇ ਇੱਥੇ ਘੋੜੀਆਂ ਜਿਹੜੀਆਂ ਗਾਉਂਦੇ ਨੇ, ਉਹਦੇ ਜੱਸ ਗਾਉਂਦੇ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ। ਇਹਨਾਂ ਦੇ ਮਹਾਰਾਜ ਮਿਹਰ ਭਰੇ ਹੱਥ ਰੱਖੇ, ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਇੱਜ਼ਤ ਮਾਣ ਸਤਿਕਾਰ ਬਖਸ਼ੇ, ਗੁਰੂ ਘਰ ਨਾਲ ਜੁੜੀ ਰਹਿਣ, ਇੱਦਾਂ ਹੀ ਮਹਾਰਾਜ ਮਿਹਰ ਭਰੇ ਹੱਥ ਰੱਖੇ ਇਹਨਾਂ ਦਾ। ਇੱਥੋਂ ਬਾਕੀ ਦੀ ਗੱਲ ਰਹਿ ਗਈ ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸਥਾਨ ਤੇ ਅੱਗੇ ਅੱਗੇ ਵੀ ਮੈਂ ਕਹਿ ਰਿਹਾ, ਹੁਣ ਬਾਬਿਆਂ ਦੀ ਗੱਲ ਕਰ ਲਈਏ, ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ, ਆਹ ਤੁਹਾਡੇ ਸਾਹਮਣੇ ਕਿੰਨੀ ਸੇਵਾ ਚੱਲਣ ਡਈ ਹੈ। ਇਹ ਸਥਾਨ ਇਹੋ ਜਿਹਾ ਬਣ ਜਾਣਾ, ਸਾਡੇ ਬਟਾਲੇ ਇਹੋ ਜਿਹਾ ਸਥਾਨ ਨਹੀਂ ਹੋਏਗਾ ਜਿਹੋ ਜਿਹਾ ਇਹ ਬਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨ ਕੌਰ।
ਇਹ ਦੱਸੋ ਅੱਜ ਕਿਹੜੇ ਗੁਰਦੁਆਰਾ ਸਾਹਿਬ 'ਚ ਖੜੇ ਆ ਤੇ ਕੀ ਹੋ ਰਿਹਾ?
ਅੱਜ ਗੁਰਦੁਆਰਾ ਕੰਧ ਸਾਹਿਬ 'ਚ ਖੜੇ ਹਾਂ। ਅੱਜ ਗੁਣਿਆਂ ਦੀ ਰਸਮ ਚੱਲ ਰਹੀ ਆ ਤੇ ਸਭ ਖੂਬ ਸੰਗਤਾਂ ਆ ਰਹੀਆਂ ਨੇ, ਸਾਰੀਆਂ ਆਪੋ ਆਪਣਾ ਯੋਗਦਾਨ ਪਾ ਰਹੀਆਂ ਨੇ ਤੇ ਗੁਣਿਆਂ ਦੀ ਰਸਮ ਚਲਾ ਰਹੀਆਂ ਨੇ ਤੇ ਖੁਸ਼ੀਆਂ ਮਨਾ ਰਹੀਆਂ ਨੇ।
ਗੁਣਿਆਂ ਤੋਂ ਇਲਾਵਾ ਹੋਰ ਭੈਣ ਜੀ ਕੀ ਕੀ ਬਣਦਾ?
ਹੋਰ ਮਠਿਆਈਆਂ ਵੀ ਬਣਦੀਆਂ ਨੇ, ਬੂੰਦੀ ਵੀ ਕੱਢੀ ਜਾਂਦੀ ਆ, ਲੱਡੂ ਵੀ ਕੱਢੇ ਜਾਂਦੇ ਨੇ। ਸਾਰੀਆਂ ਰਸਮਾਂ ਜਿੰਨੀਆਂ ਵੀ ਇੱਥੇ ਤਿਆਰ ਹੁੰਦੀਆਂ ਨੇ ਤੇ ਸਾਰਾ ਮਹਾਰਾਜ ਦੇ ਨਾਂ ਦਾ ਯੋਗਦਾਨ ਪਾਉਂਦੇ ਨੇ।
ਜਗਤ ਗੁਰੂ ਸ਼੍ਰੀ ਗੁਰੂ ਨਾਨਕ ਜਗਤ ਮਾਤਾ ਸੁਲੱਖਣੀ ਦੇ ਵਿਆਹ ਦਾ ਕਿੰਨਾ ਕੁ ਚਾਅ ਰਹਿੰਦਾ?
ਦੇਵ ਜੀ। ਬਹੁਤ ਜ਼ਿਆਦਾ। ਸਾਨੂੰ ਇੰਨਾ ਹੁੰਦਾ ਕਿ ਉਹਨਾਂ ਸਾਨੂੰ ਬੱਚਿਆਂ ਦਾ ਵੀ ਘਰ ਨਹੀਂ ਚਾਅ ਹੁੰਦਾ ਜਿੰਨਾ ਸਾਨੂੰ ਆਣ ਕੇ ਇੱਥੇ ਚਾਅ ਚੜ੍ਹਦਾ।
ਕਿੰਨੇ ਸਾਲਾਂ ਤੋਂ ਇਹ ਮਿਠਾਈ ਬਣਾਉਂਦੇ ਪਏ ਹੋ?
ਇਹ ਤਾਂ ਕਾਫੀ ਦੇਰ ਤੋਂ ਚੱਲਣ ਡਈ ਹੈ ਤੇ ਜਦੋਂ ਤੋਂ ਮੈਂ ਆਈ, ਮੈਂ ਤੇ 25 ਸਾਲ ਤੋਂ ਹਾਂ।
25 ਸਾਲ ਤੋਂ।
ਹਾਂਜੀ।
ਕਿੰਨਾ ਕੁ ਫਿਰ ਇੰਤਜ਼ਾਰ ਰਹਿੰਦਾ ਵਾ ਇਹਨਾਂ ਦਿਨਾਂ ਦਾ?
ਇਹਨਾਂ ਦਿਨਾਂ ਦਾ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਵਾ। ਉਹਨਾਂ ਘਰ ਦੀ ਤਿਆਰੀ ਦਾ ਨਹੀਂ ਹੁੰਦਾ ਜਿੰਨਾ ਗੁਰੂ ਘਰ ਦੀ ਦਾ ਹੁੰਦਾ, ਵੀ ਅਸੀਂ ਜਾ ਕੇ ਇਸ ਵਕਤੇ ਜਾਈਏ ਤੇ ਆਪਣਾ ਅਸੀਂ ਸੇਵਾ ਕਰੀਏ ਤੇ ਨਾਲ ਸੰਗਤਾਂ ਨੂੰ ਲੈ ਕੇ ਤੇ ਆਪਣਾ ਕਾਰੋਬਾਰ ਬੰਨੀਏ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਤੇ ਮਾਤਾ ਸੁਲੱਖਣੀ ਦੇ ਵਿਆਹ ਨੂੰ ਖੁਸ਼ੀ ਨੂੰ ਆਰੰਭ ਕਰਨ ਦੀ ਤਰ੍ਹਾਂ ਸਜੇ ਜੇ ਮਠਿਆਈਆਂ ਬਣਦੀਆਂ, ਸਾਰੇ ਸ਼ਹਿਰ ਦੀਆਂ ਇਲਾਕਾ ਨਿਵਾਸੀ ਸੰਗਤਾਂ ਆਉਣ ਕੇ ਬਣਾਉਂਦੀਆਂ ਨੇ, ਤਿਆਰ ਕਰਦੀਆਂ ਨੇ, ਬੜੇ ਪ੍ਰੇਮ ਸਹਿਤ ਜਿਹੜੀਆਂ ਵੰਡੀਆਂ ਜਾਂਦੀਆਂ ਨੇ। ਇਹ ਅੱਜ ਤੋਂ ਵਿਆਹ ਸ਼ੁਰੂ ਹੋ ਗਿਆ। ਸਾਰੇ ਕਾਰਜ ਜਿਹੜੇ ਨੇ ਗੁਰਸਿੱਖੀ ਤੌਰ 'ਤੇ ਜਿਹੜੇ ਮਨਾਏ ਜਾਂਦੇ ਨੇ।
ਭੈਣ ਜੀ, ਕੀ ਕਿਹਾ ਜਾਂਦਾ ਜਿਹੜੀ ਮਠਿਆਈ ਹੈ?
ਇਹਨੂੰ ਵੈਸੇ ਤੇ ਮਠਿਆਈ ਗੁਣੇ ਨੂੰ ਬੋਲਿਆ ਜਾਂਦਾ ਵਾ, ਗੁਣਿਆਂ ਦਾ ਪ੍ਰਸ਼ਾਦ ਬੋਲਿਆ ਜਾਂਦਾ, ਜਿਸ ਤਰ੍ਹਾਂ ਵੀ ਆਮ ਬੀਬੀਆਂ ਬਣਾਉਂਦੀਆਂ ਨੇ।
ਮਤਲਬ ਅੱਜ ਗੁਰੂ ਘਰ ਦੇ ਵਿੱਚ ਵਿਆਹ ਸ਼ੁਰੂ ਹੋ ਗਿਆ।
ਵਿਆਹ ਸ਼ੁਰੂ ਹੋ ਗਿਆ, ਬਸ ਵਿਆਹ ਸ਼ੁਰੂ ਹੋ ਗਿਆ।
ਤੇ ਵੀ ਬੀਬੀਆਂ ਜਿਹੜੀਆਂ ਕਿੱਥੋਂ ਕਿੱਥੋਂ ਆਉਂਦੀਆਂ ਫਿਰ ਇੱਥੇ ਆਣ, ਕਦੋਂ ਲੱਗੇ ਤੁਸੀਂ, ਕਦੋਂ ਲੱਗੇ,
ਬੀਬੀਆਂ ਕੁਛ ਬੀਬੀਆਂ ਜਥਿਆਂ ਦੀਆਂ ਨੇ, ਬਟਾਲੇ ਦੀਆਂ ਨੇ, ਕੋਈ ਲਾਗੋ ਕਾਦੀਆਂ ਤੋਂ, ਅੰਮ੍ਰਿਤਸਰ ਤੋਂ, ਇਸ ਤਰ੍ਹਾਂ ਸਾਰੇ ਲਾਗੇ ਚਾਗੇ ਪਿੰਡਾਂ ਤੋਂ ਆਣ ਕੇ ਸਾਰਾ ਜਿਹੜਾ ਤਿਆਰ ਕਰਦੀਆਂ ਨੇ।
ਕਦੋਂ ਤੋਂ ਸ਼ੁਰੂ ਹੋਏ ਤੁਸੀਂ ਅੱਜ ਤੇ ਕਿੰਨੇ ਵਜੇ ਸ਼ੁਰੂ ਕੀਤਾ
ਇਹ ਸਵੇਰੇ 10 ਕੁ ਵਜੇ ਸ਼ੁਰੂ ਕੀਤਾ,
ਤੇ ਕਿੰਨੇ ਵਜੇ ਤੱਕ ਚੱਲੇਗਾ ਇਹ?
ਇਹ ਸ਼ਾਮ ਤੱਕ ਚੱਲੇਗਾ।
Aone Punjabi TV ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।